ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ।
ਅੱਜ ਦੀ ਜੋ ਮਹਾਪੰਚਾਇਤ ਹੋਈ ਹੈ, ਇਸ ਨੂੰ ਦੇਖ ਕੇ ਤੁਹਾਨੂੰ ਲੱਗਦਾ ਵੀ ਕੇਂਦਰ ਸਰਕਾਰ ਦੇ ਉੱਤੇ ਕੋਈ ਇਸ ਚੀਜ਼ ਦਾ ਫਰਕ ਪਏਗਾ?
ਦੇਖੋ, ਫਰਕ ਤਾਂ ਅਸਰ ਤਾਂ ਹੁੰਦਾ ਹੀ ਆ। ਜਿੱਥੇ ਲੋਕ ਇਕੱਠੇ ਹੁੰਦੇ ਆ, ਲੋਕ ਲਹਿਰਾਂ ਬਣਦੀਆਂ, ਸਰਕਾਰਾਂ ਝੁਕਦੀਆਂ ਨੇ। ਪਰ ਇਹ ਲੋਕਾਂ ਨੂੰ ਅਪੀਲ ਆ ਵੀ ਇਹਨੂੰ ਇੱਥੇ ਜਿੱਤ ਨਾ ਸਮਝ ਲਿਓ, ਇੱਥੇ ਆਓ, ਰਾਤ ਨੂੰ ਇੱਥੇ ਡਿਊਟੀਆਂ ਲਾਓ, ਰਾਤ ਨੂੰ ਬੈਠੋ ਮੋਰਚੇ ਜਾ ਕੇ। ਕਦੋਂ ਵੀ ਇਹ ਕੋਈ ਨਾ ਕੋਈ ਲਿਆ ਕੇ ਫੋਰਸਾਂ ਚੱਕ ਕੇ ਲਿਜਾ ਸਕਦੇ ਆ, ਮੋਰਚੇ ਨੂੰ ਖਿੰਡਾ ਸਕਦੇ ਆ। ਲੋਕਾਂ ਨੂੰ ਅਪੀਲ ਆ ਵੱਧ ਤੋਂ ਵੱਧ ਇੱਥੇ ਵੱਡੀ ਗਿਣਤੀ 'ਚ ਆਪਣੀ ਹਾਜ਼ਰੀ ਲਵਾਓ।
ਤੇ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਇਹੀ ਗੱਲ ਆਖੀ ਹੈ ਵੀ ਸੱਤ ਲੱਖ ਜਿਹੜੇ ਕਿਸਾਨ ਨੇ ਉਹ ਆਪਣੀਆਂ ਆਤਮ ਹੱਤਿਆ ਕਰਕੇ ਮਰ ਚੁੱਕੇ ਨੇ, ਤਾਂ ਜੇਕਰ ਮੇਰੀ ਸ਼ਹਾਦਤ ਤੋਂ ਬਾਅਦ ਇਹ ਚੀਜ਼ ਖਤਮ ਹੁੰਦੀ ਤਾਂ ਤੁਹਾਨੂੰ ਲੱਗਦਾ ਵੀ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਕੇਂਦਰ ਸਰਕਾਰ ਕੋਈ ਕਦਮ ਚੱਕੇਗੀ?
ਦੇਖੋ, ਜਦੋਂ ਖੂਨ ਡੁੱਲਦਾ ਨਾ ਤਾਂ ਕਿਸੇ ਆਗੂਆਂ ਦਾ ਜਾਂ ਲੋਕਾਂ ਦਾ ਅਸਰ ਤਾਂ ਹੁੰਦਾ ਹੀ ਹੈ। ਇਨਸਾਨੀ ਖੂਨ ਹੈ, ਇੱਥੇ ਤਾਂ ਕੋਈ ਪੰਛੀ ਦਾ ਖੂਨ ਡੁੱਲੇ ਰੂਹ ਕੰਬ ਜਾਂਦੀ ਹੈ, ਅਸਮਾਨ ਤੱਕ ਕੰਬ ਜਾਂਦਾ ਨਾ, ਤਾਂ ਇਹ ਵੱਡੀ ਗੱਲ ਹੁੰਦੀ ਹੈ। ਸ਼ਹਾਦਤਾਂ ਬਹੁਤ ਵੱਡੀਆਂ ਗੱਲਾਂ ਹੁੰਦੀਆਂ ਨੇ ਔਰ ਸ਼ਹਾਦਤਾਂ ਵਿਰਲੇ ਬੰਦਿਆਂ ਦੇ ਹਿੱਸੇ ਆਉਂਦੀਆਂ ਨੇ। ਸੋ ਡੱਲੇਵਾਲ ਸਾਹਿਬ ਨੇ ਉਹ ਸੱਤ ਲੱਖ ਕਿਸਾਨ ਦਾ ਜੇ ਅੱਜ ਉਹਨਾਂ ਦੇ ਦਰਦ ਨੂੰ ਲੈ ਕੇ ਬੈਠੇ ਹੈ ਤਾਂ ਬਹੁਤ ਵੱਡਾ ਜਿਗਰ ਹੈ। ਮਰਨਾ ਸੌਖਾ ਹੁੰਦਾ, ਮਰ ਜਾਂਦੇ ਸੂਰਮੇ ਲੜਾਈ 'ਚ ਮਰ ਜਾਂਦੇ ਆ, ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਉਹ ਲੜਾਈ ਹੁੰਦੀ ਹੈ, ਸਾਹਮਣੇ ਵਾਲੇ ਨੇ ਕੁਛ ਮਾਰਿਆ, ਬੰਦਾ ਮਰ ਗਿਆ। ਇੱਕ ਚਾਲੀ ਦਿਨ ਤੋਂ ਬੰਦਾ ਤਿਲ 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 ਮਰ ਰਿਹਾ, ਰੋਜ਼ ਮੌਤ ਵੱਲ ਵੱਧ ਰਿਹਾ, ਇਹ ਬਹੁਤ ਔਖਾ ਹੁੰਦਾ। ਉਹ ਇੱਕ ਬਜ਼ੁਰਗ ਜਦੋਂ ਸਰੀਰ ਹੋਵੇ ਤਾਂ।
ਕੀ ਤੁਹਾਨੂੰ ਲੱਗਦਾ ਵੀ ਕੇਂਦਰ ਸਰਕਾਰ ਦੇ ਵੱਲੋਂ ਜਾਂ ਸੁਪਰੀਮ ਕੋਰਟ ਦੇ ਵੱਲੋਂ ਕੋਈ ਫੈਸਲਾ ਆਉਂਦਾ, ਕੋਈ ਆਰਡਰ ਆਉਂਦਾ, ਤਾਂ ਕੀ ਕੇਂਦਰ ਸਰਕਾਰ ਦੇ ਵੱਲੋਂ ਕਦਮ ਚੱਕਿਆ ਜਾਵੇ ਕਿ ਉਹਨਾਂ ਨੂੰ ਇੱਥੇ ਆ ਕੇ ਤੇ ਹੱਥ ਪਾ ਕੇ ਤੇ ਉਹਨਾਂ ਨੂੰ ਲੈ ਕੇ ਜਾਇਆ ਜਾਵੇ? ਇਹ ਹੋ ਸਕਦਾ ਤੁਹਾਡੇ ਤੁਹਾਡੀ ਨਿਗਾਹ 'ਚ ਹੈ
ਕਿਵੇਂ?
ਵੀ ਜੇਕਰ ਪੰਜਾਬ ਪੁਲਿਸ ਨੂੰ ਭੇਜਿਆ ਜਾਵੇ, ਆਰਡਰ ਦਿੱਤੇ ਜਾਣ ਉਹਨਾਂ ਨੂੰ ਇੱਧਰੋਂ ਗ੍ਰਿਫਤਾਰ ਕਰਕੇ ਲੈ ਕੇ ਜਾਣ ਦੇ, ਤਾਂ ਫਿਰ ਤੁਹਾਨੂੰ ਲੱਗਦਾ ਵੀ ਉਹ ਇਹ ਕਰ ਸਕਦੇ ਨੇ ਕੇਂਦਰ ਸਰਕਾਰ ਦੇ ਵੱਲੋਂ ਕੀਤਾ?
ਭਗਵੰਤ ਨਾਲ ਹੀ ਰਲਿਆ ਵਾ, ਐਵੇਂ ਡਰਾਮੇ ਕਰਦਾ ਸਾਰੇ। ਇਹ ਉਹ ਤੀਹ ਤੋਂ ਬਾਅਦ ਬਿਆਨ ਆਉਂਦਾ, ਪਹਿਲਾਂ ਨਹੀਂ ਬੋਲਿਆ, ਪਹਿਲਾਂ ਇੱਥੇ ਆ ਨਹੀਂ ਗਿਆ। ਮੰਤਰੀ ਆ ਕੇ ਮੁੜ ਗਏ ਤੇ ਇੱਥੇ ਸਾਨੂੰ ਪਤਾ ਫੋਰਸਾਂ ਚਾੜ੍ਹ ਚਾੜ੍ਹ ਲਿਆਉਂਦੇ ਰਹੇ ਆ। ਇਹਦਾ ਲੋਕਾਂ ਦਾ ਮੂਹਰੋਂ ਦੇਖ ਕੇ ਮਾਹੌਲ ਵੀ ਨੁਕਸਾਨ ਹੋਈ, ਫਿਰ ਮੁੜਦੇ ਰਹੇ ਆ। ਹੁਣ ਬਦਲ ਗਿਆ, ਹੁਣ ਕਹਿੰਦਾ ਕੇਂਦਰ ਐਂ ਕਰਨਾ ਚਾਹੁੰਦਾ। ਤੂੰ ਤਾਂ ਕੇਂਦਰ ਦਾ ਹੱਥ ਠੋਕਾ ਬਣਿਆ ਹੋਇਆ, ਲੰਮਾ ਵਿਛਿਆ ਪਿਆ ਉਹਨਾਂ ਦੇ ਅੱਗੇ।
ਤੁਹਾਨੂੰ ਲੱਗਦਾ ਵੀ ਦਿਲਜੀਤ ਦੋਸਾਂਝ ਨਰਿੰਦਰ ਮੋਦੀ ਨੂੰ ਮਿਲੇ ਨੇ ਤਾਂ ਲੋਕ ਕਿਸਾਨ ਜਿਹੜੇ ਨੇ ਕਈ ਉਹਨਾਂ ਤੇ ਗੁੱਸਾ ਕਰ ਰਹੇ ਨੇ ਵੀ ਬਾਈ ਤੂੰ ਕਿਸਾਨ ਦਾ ਪੁੱਤ ਹੋ ਕੇ ਪੰਜਾਬ 'ਚ ਪੈਦਾ ਹੋ ਕੇ ਤੇ ਤੂੰ ਮੋਦੀ ਦੇ ਅੱਗੇ ਜਾ ਕੇ ਮੱਥਾ ਟੇਕ ਰਿਹਾ, ਮੋਦੀ ਨੂੰ ਫੁੱਲ ਦੇ ਰਿਹਾ, ਤਾਂ ਕੀ ਇਹ ਇਹ ਕੀ ਤੂੰ ਮੋਦੀ ਦੇ ਅੱਗੇ ਇਸ ਬਾਰੇ ਗੱਲ ਨਹੀਂ ਕੀਤੀ ਵੀ ਪੰਜਾਬ ਦੇ ਬਾਰੇ ਵੀ ਦੇਖੋ, ਪੰਜਾਬ ਵੱਲ ਵੀ ਦੇਖੋ?
ਆਪੋ ਆਪਣਾ ਨਜ਼ਰੀਆ। ਦਲਜੀਤ ਦੀ ਗੱਲ ਮੈਂ, ਦਲਜੀਤ ਕਲਾਕਾਰ ਆ, ਉਹਨੂੰ ਕਲਾਕਾਰੀ ਦੇ ਰੂਪ 'ਚ ਦੇਖੋ। ਉਦੋਂ ਉਮੀਦ ਨਾ ਕਰੋ ਕਿ ਉਹ ਕੋਈ ਕ੍ਰਾਂਤੀਕਾਰੀ ਯੋਧਾ, ਉਹ ਛੱਡੋ। ਉਹ ਨਾ ਕਿਸਾਨ ਆਗੂ ਆ, ਨਾ ਕੋਈ ਹੋਰ ਪੰਜਾਬ ਦਾ ਸਮਾਜਿਕ, ਨਾ ਕੋਈ ਧਾਰਮਿਕ, ਨਾ ਕੋਈ ਸਿਆਸੀ ਆਗੂ ਆ। ਉਹ ਕਲਾਕਾਰ ਆ, ਬਸ ਠੀਕ ਆ। ਕਲਾਕਾਰ ਦੇ ਰਾਹੀਂ ਸਾਡੀ ਬੋਲੀ ਨੂੰ ਅਹ, ਲਿਜਾ ਰਿਹਾ ਅੱਗੇ, ਸਾਡੀ ਪੱਗ ਦੀ ਦਸਤਾਰ ਦੀ ਪਛਾਣ ਨੂੰ ਲਿਜਾ ਰਿਹਾ, ਠੀਕ ਆ, ਉਹ ਉਹ ਤੋਂ ਉਹੀ ਉਮੀਦ ਰੱਖੋ। ਅਸੀਂ ਜਿਹੜਾ ਬੰਦਾ ਇਸ ਲਾਈਨ ਦਾ ਹੀ ਨਹੀਂ, ਹਨਾ, ਹੁਣ ਕੱਲ ਨੂੰ ਕੋਈ ਮੈਨੂੰ ਆਖੇ ਵੀ ਤੂੰ ਫਿਲਮ ਬਣਾ, ਤੂੰ ਹਰ ਪਾਸੇ ਉਹਨਾਂ ਤੋਂ ਫਿਲਮਾਂ 'ਚ ਕਿਉਂ ਨਹੀਂ ਜਾਂਦਾ, ਤੂੰ ਫਿਲਮਾਂ ਬਣਾਉਣਾ ਮੇਰਾ ਥੋੜੀ ਕੰਮ ਹੈ, ਗਾਉਣਾ ਮੇਰਾ ਥੋੜੀ ਕੰਮ ਹੈ। ਮੇਰਾ ਜਿਹੜਾ ਕੰਮ ਹੈ, ਮੇਰਾ ਜਿਹੜਾ ਖੇਤਰ ਹੈ, ਜਿਹੜੀ ਮੇਰੀ ਲੜਾਈ ਹੈ, ਮੈਂ ਲੜ ਰਿਹਾ। ਸੋ ਹਰ ਹਰ ਬੰਦੇ ਤੋਂ ਹਰ ਤਰ੍ਹਾਂ ਦੀ ਉਮੀਦ ਨਹੀਂ ਰੱਖਣੀ ਚਾਹੀਦੀ।
ਤੁਹਾਨੂੰ ਲੱਗਦਾ ਹੈ ਅੰਦੋਲਨ ਹੋਰ ਲੰਬਾ ਚੱਲੇਗਾ ਜਾਂ ਇਸ ਦਾ ਫੈਸਲਾ ਜਲਦੀ ਤੋਂ ਜਲਦੀ ਆ ਜਾਏਗਾ ਸੁਪਰੀਮ ਕੋਰਟ ਵੱਲੋਂ ਜਾਂ ਕੇਂਦਰ ਸਰਕਾਰ ਤੋਂ?
ਇਹ ਤਾਂ ਦੇਖੋ ਦੇਖੋ ਸਾਫ਼ ਤੌਰ ਤੇ ਗੱਲ ਆ, ਉਹ ਪੰਜਾਬ ਦੀ ਹੋਂਦ ਹਸਤੀ ਨੂੰ ਨਫ਼ਰਤ ਕਰਦੇ ਆ, ਮਿਟਾ ਦੇਣਾ ਚਾਹੁੰਦੇ ਆ। ਤੁਹਾਡੀਆਂ ਬੋਲੀਆਂ ਨੂੰ, ਤੁਹਾਡੀ ਕਿਸਾਨੀ ਨੂੰ, ਜਵਾਨੀ ਨੂੰ, ਤੁਹਾਡੇ ਇਤਿਹਾਸ ਨੂੰ, ਤੁਹਾਡੀ ਸੱਭਿਅਤਾ ਨੂੰ, ਤੁਹਾਡੇ ਪਾਣੀਆਂ ਨੂੰ ਖਤਮ ਕਰ ਦੇਣਾ ਚਾਹੁੰਦੇ ਆ। ਰੌਲਾ ਤੇ ਇਹ ਆ, ਇਹ ਇੱਥੇ ਥੋੜੀ ਰੁਕਣੀ ਆ। ਅਗਲੇ ਤਾਂ ਬੜੇ ਤੁਰੇ ਆਉਂਦੇ ਆ। ਅਗਲਾ ਰਾਜ ਆ ਭਾਈ, ਨੌ ਸੌ ਸਾਲ ਹਜ਼ਾਰ ਸਾਲ ਬਾਅਦ ਰਾਜ ਆਇਆ ਤੇ ਉਹ ਕਰੂਗਾ ਗਾਂ, ਅਸੀਂ ਕਿਵੇਂ ਮੁਕਾਬਲਾ ਕਰਨਾ ਹੈ, ਉਹ ਸਾਡੇ ਤੇ ਖੜਾ। ਮੈਂ ਕਹਿੰਦਾ ਸਬਰ ਦੇ ਨਾਲ ਇਹ ਸੰਘਰਸ਼ ਅਸੀਂ ਲੜ ਰਹੇ ਹਾਂ, ਸਬਰ ਨਾਲ, ਸ਼ਾਂਤੀ ਨਾਲ ਜ਼ਬਰ ਦਾ ਮੁਕਾਬਲਾ ਕਰ ਰਹੇ ਹਾਂ, ਤਾਂ ਇਹ ਪ੍ਰਮਾਤਮਾ ਸਾਡੇ ਅੰਗ ਸੰਗ ਹੈ।
ਅੱਜ ਦਾ ਅਗਰ ਮਾਹੌਲ ਦੇਖਿਆ ਜਾਵੇ ਤਾਂ ਅੱਜ ਇਦਾਂ ਲੱਗਦਾ ਸੀਗਾ ਵੀ ਪੂਰਾ ਪੰਜਾਬ ਹੀ ਇੱਥੇ ਇਕੱਠਾ ਹੋ ਗਿਆ ਸੀਗਾ, ਤੇ ਉਸ ਨੂੰ ਵੇਖਦੇ ਹੋਏ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਚੰਗੀ ਗੱਲ ਹੈ। ਖਾਸ ਤੌਰ ਤੇ ਮੈਂ ਨੌਜਵਾਨੀ ਨੂੰ ਬਹੁਤ ਜ਼ਿਆਦਾ ਇਸ ਗੱਲ ਨੂੰ ਧੰਨਵਾਦ ਕਰਦਾ। ਰਾਤ ਨੂੰ ਪੰਜ ਪੰਜ ਸੱਤ ਸੱਤ ਸੌ ਮੁੰਡਾ ਇੱਥੇ ਪਹਿਰਿਆਂ ਤੇ ਖੜਦਾ, ਨਾਲ ਬਾਪੂਆਂ ਦੇ ਨਾਲ ਸਹਿਯੋਗ ਕਰਦਾ। ਇਹ ਚੰਗੀ ਗੱਲ ਹੋਈ ਹੈ। ਸਾਡੀ ਜਵਾਨੀ ਤਾਂ ਅੱਗੇ ਹੋਰ ਪਾਸੇ ਤੁਰੀ ਫਿਰਦੀ ਸੀ, ਮੇਲਿਆਂ 'ਚ, ਮੌਲਾਂ 'ਚ, ਕਲਾਕਾਰਾਂ ਪਿੱਛੇ, ਤੇ ਪਰ ਇਹ ਚੰਗੀ ਗੱਲ ਆ ਕਿ ਸਾਡੇ ਨੌਜਵਾਨ ਅਹ, ਮੁੰਡੇ ਵੱਡੀ ਗਿਣਤੀ 'ਚ ਇੱਥੇ ਡਿਊਟੀਆਂ, ਜ਼ਿੰਮੇਵਾਰੀ।
ਇੱਕ ਆਖਰੀ ਇੱਕ ਆਖਰੀ ਮੈਸੇਜ ਕੋਈ ਯੁਵਾਵਾਂ ਨੂੰ?
ਆ ਨੌਜਵਾਨ ਨੌਜਵਾਨਾਂ ਨੂੰ ਅਪੀਲ ਆ ਬਾਈ ਆਓ, ਹੋਰ ਵੀ ਤੁਹਾਡੀ ਲੋੜ ਹੈ, ਵਿਹਲੀ ਰੁੱਤ ਹੈ, ਕਿਉਂਕਿ ਹੁਣ ਕੰਮਕਾਰ ਵੀ ਅਹ, ਚਲੀ ਗਈ। ਇੱਕ ਮੇਰੀ ਅਪੀਲ ਮੈਂ ਵਾਰ-ਵਾਰ, ਜ਼ਮੀਨਾਂ ਜਮੂਨਾਂ ਨਾ, ਬਾਹਰ ਕੁਝ ਨਹੀਂ ਰਿਹਾ ਹੁਣ।
ਬਿਲਕੁਲ।
ਬਾਹਰ ਵੱਜ ਗਏ ਬਾਜੇ ਜਿਹੜੇ ਵੱਜਣੇ ਸੀਗੇ, ਮੁੜ ਆਓ। ਤੁਹਾਡੀ ਕੀਮਤ ਹੁਣ ਪੈਣ ਦਾ ਸਮਾਂ ਆਇਆ, ਹੁਣ ਤੁਸੀਂ ਜ਼ਮੀਨਾਂ ਵੇਚ ਕੇ ਤੁਰ ਚੱਲੇ ਆ। ਇਹ ਨਾ ਗਲਤੀ ਕਰੋ, ਜ਼ਮੀਨਾਂ ਨਾ ਮੇਰਾ ਵੀਰ ਵੇਚੋ।
ਬਹੁਤ ਬਹੁਤ ਸ਼ੁਕਰੀਆ ਜੀ।